ਬੜੀ ਦੁਨੀਆ ਭਟਕਣਾ ਵਿੱਚ ਪਈ ਹੋਈ ਹੈ। ਦੁਨੀਆ ਦੇ ਸਵਾਲ ਨੇ। ਕੋਈ ਕਹਿੰਦਾ ਸਾਡਾ ਇਲਾਜ ਕਰੋ ਜੀ, ਸਾਡੇ ਕੋਲ ਆਹ ਦਾਤ ਨਹੀਂ ਹੈ। ਕੋਈ ਕਹਿੰਦਾ ਜੀ ਗਰੀਬੀ ਬਹੁਤ ਹੈ, ਸਾਨੂੰ ਕੋਈ ਉਪਾਅ ਦੱਸੋ। ਕੋਈ ਕਹਿੰਦਾ ਸਾਡਾ ਬੱਚਾ ਨਸ਼ਾ ਕਰਦਾ, ਸਾਨੂੰ ਕੋਈ ਉਪਾਅ ਦੱਸੋ। ਕੋਈ ਕਹਿੰਦਾ ਸਾਨੂੰ ਡਰਾਉਣੀਆਂ ਚੀਜ਼ਾਂ ਦਿਸਦੀਆਂ ਨੇ, ਰਾਤ ਨੂੰ ਨੀਂਦ ਨਹੀਂ ਆਉਂਦੀ, ਉਪਾਅ ਦੱਸੋ। ਬੜੇ ਦੁਨੀਆ ਦੇ ਮੈਸੇਜ ਆਉਂਦੇ, ਪਰ ਗੁਰੂ ਪਿਆਰਿਓ, ਗੁਰੂ ਦੀ ਬਾਣੀ ਤੋਂ ਵੱਡੀ ਕੋਈ ਚੀਜ਼ ਨਹੀਂ ਹੈ। ਆਖੋ ਸਤਨਾਮ। ਜਿਹੜੀ ਸਾਨੂੰ ਸਮਝਾ ਸਕਦੀ ਹੈ, ਸਾਨੂੰ ਸਿੱਧੇ ਰਸਤੇ ਪਾ ਸਕਦੀ ਹੈ ਤੇ ਸਾਡੇ ਜੀਵਨ ਨੂੰ ਉੱਚਾ ਚੁੱਕ ਸਕਦੀ ਹੈ। ਅਸਲ ਮਨੁੱਖ ਦੇ ਅੰਦਰ ਇੱਕ ਡਰ ਪੈਦਾ ਹੁੰਦਾ ਹੈ ਕਿ ਮੈਨੂੰ ਕੋਈ ਐਸਾ ਮੰਤਰ ਦੱਸੇ ਕਿ ਬਸ ਇੱਕ ਛਿਨਾਂ ਵਿੱਚ ਮੇਰਾ ਕਾਰਜ ਸ਼ੁੱਧ ਹੋ ਜੇ। ਨਹੀਂ, ਸ਼ੁੱਧ ਕਰਮ ਕਰਨਾ ਪੈਂਦਾ ਹੈ। ਨਹੀਂ ਕਰਨਾ ਆਉਂਦਾ ਅਸੀਂ ਕਰਵਾਉਣੇ ਆ, ਬਾਣੀ ਪੜ੍ਹਨੀ ਪਏਗੀ, ਪਾਠ ਕਰਨਾ ਪਵੇਗਾ, ਨਹੀਂ ਆਉਂਦਾ ਤਾਂ ਕਰਾਉਣਾ ਪਵੇਗਾ, ਸਾਨੂੰ ਸੁਣਨਾ ਪਵੇਗਾ, ਸਮਝਣਾ ਪਵੇਗਾ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਆ ਕਿ ਸਭ ਮਿੱਟੀ 'ਚ ਮਿਲ ਜਾਣ ਵਾਲੇ ਐ, ਤੈਥੋਂ ਬਿਨਾਂ ਹੋਰ ਕੋਈ ਨਹੀਂ ਹੈ। ਪਿਆਰਿਓ, ਸਿਮਰਨ ਬੰਦਗੀ, ਸਿਮਰਨ ਤਾਂ ਜੇ ਬੰਦਾ ਤੁਰਿਆ ਫਿਰਦਾ ਵੀ ਜਾਂ ਕਿਸੇ ਦਿਖਾਵੇ ਲਈ ਵੀ ਕਰਦਾ ਹੈ, ਸਿਮਰਨ ਤਾਂ ਤਾਂ ਵੀ ਇੱਕ ਨਾ ਇੱਕ ਦਿਨ ਸਿੱਧੇ ਰਸਤੇ ਪਾ ਦਿੰਦਾ ਹੈ। ਅਸੀਂ ਕਰਕੇ ਨਹੀਂ ਵੇਖਦੇ। ਇਸ ਤਰ੍ਹਾਂ ਕੋਈ ਵੀ ਮਹਾਰਾਜ ਕਹਿੰਦੇ ਤੈਨੂੰ ਸਮੱਸਿਆ ਹੈ, ਉਹਦਾ ਹੱਲ ਹੈ ਗੁਰੂ ਦੀ ਬਾਣੀ ਤੇ ਮੂਲ ਮੰਤਰ ਸਿਮਰਨ। ਇਹ ਆਪਣੇ ਘਰ ਵਿੱਚ ਬੈਠ ਕੇ ਕਰ, ਗੁਰੂ ਦੇ ਚਰਨਾਂ ਵਿੱਚ ਜਾ ਕੇ ਕਰ। ਇੱਕ ਸਵੇਰੇ ਅੰਮ੍ਰਿਤ ਵੇਲੇ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੈ ਅੰਮ੍ਰਿਤ ਸਰਨਾਵੈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਪਏ ਅਰੋਗਾ। ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰ।
ਕਿ ਜੋ ਮੇਰੇ ਘਰ ਵਿੱਚ ਖਲਾਰਾ ਪਿਆ ਹੋਇਆ ਹੈ, ਇਹ ਸਭ ਨਾਮ ਤੋਂ ਬਿਨਾਂ ਹੈ, ਇਹ ਸਭ ਬੰਦਗੀ ਤੋਂ ਬਿਨਾਂ ਹੈ। ਸਾਰਾ ਪਰਿਵਾਰ ਕੇਸੀ ਇਸ਼ਨਾਨ ਕਰਕੇ ਨਿਤਨੇਮ ਬਾਣੀ 4 ਵਜੇ ਅਰਦਾਸ ਕਰੋ ਗੁਰੂ ਚਰਨਾਂ ਵਿੱਚ, ਤਾਂ ਜ਼ਰੂਰ ਭਲਾ ਹੋਏਗਾ। ਆਖੋ ਸਤਨਾਮ। ਮੈਂ ਹੋਰ ਥਾਉ ਨਾਹੀ, ਹੋਰ ਕੋਈ ਥਾਂ ਹੀ ਨਹੀਂ ਗੁਰਮੁਖੋ ਜਿੱਥੇ ਅਰਦਾਸ ਕਰ ਸਕੀਏ। ਮੈਂ ਹੋਰ ਥਾਉ ਨਾਹੀ ਜਿਸ ਪੈ ਕਰਹੁ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਅੰਮ੍ਰਿਤ ਵੇਲੇ ਉੱਠ ਕੇ ਕਹਿ ਕਿ ਮੇਰੇ ਦੁੱਖਾਂ ਦਾ, ਮੇਰੇ ਸੁੱਖਾਂ ਦਾ ਸਾਥੀ ਤੂੰ ਹੈ। ਕਿਸ ਹਉ ਜਾਚੀ ਕਿਸ ਆਰਾਧੀ, ਜਾਂ ਸਭ ਕੋ ਕੀਤਾ ਹੋਸੀ। ਜਦੋਂ ਹਰੇਕ ਜੀਵ ਪਰਮਾਤਮਾ ਦਾ ਪੈਦਾ ਕੀਤਾ ਹੋਇਆ ਹੈ, ਤਾਂ ਉਸ ਕਰਤਾਰ ਨੂੰ ਛੱਡ ਕੇ ਤੂੰ ਕਿਹਦੇ ਕੋਲ ਜਾਵੇਂਗਾ? ਕੋਈ ਤੈਨੂੰ ਲੁੱਟਣਾ ਚਾਹੇਗਾ, ਕੋਈ ਤੇਰਾ ਮਜ਼ਾਕ ਉਡਾਉਣਾ ਚਾਹੇਗਾ, ਕਿਸੇ ਨੂੰ ਦੁੱਖ ਦੱਸੇਗਾ, ਕੋਈ ਹੁੰਦਾ ਹੈ ਭਲਾ ਕਰਨ ਵਾਲਾ, ਪਰ ਗੁਰੂ ਨੇ ਤੇਰਾ ਮਜ਼ਾਕ ਨਹੀਂ ਬਣਾਉਣਾ, ਗੁਰੂ ਨੇ ਤੈਨੂੰ ਸਿੱਧੇ ਰਸਤੇ ਪਾਉਣਾ। ਆਖੋ ਸਤਨਾਮ। ਦੁਨਿਆਵੀ ਦੁਨੀਆ ਜੋ ਜੋ ਦੀਸੈ ਵੱਡਾ ਵਡੇਰਾ, ਸੋ ਸੋ ਖਾਕੂ ਰਲਸੀ। ਮਹਾਰਾਜ ਕਹਿੰਦੇ ਕੋਈ ਵੀ ਵੱਡਾ ਮਨੁੱਖ ਹੈ, ਹਰੇਕ ਨੇ ਪੰਜ ਤੱਤਾਂ ਦਾ ਸਰੀਰ ਹੈ ਤੇ ਪੰਜ ਤੱਤਾਂ ਵਿੱਚ ਮਿਲਣ ਵਾਲਾ ਹੈ। ਨਿਰਭਉ ਨਿਰੰਕਾਰ ਭਵ ਖੰਡਨ, ਸਭ ਸੁਖ ਨਵ ਨਿਧ ਦੇਸੀ। ਸਾਰੇ ਸੁੱਖ ਤੇ ਜਗਤ ਦੇ ਸਾਰੇ ਨੌ ਖਜ਼ਾਨੇ ਇੱਕ ਪਰਮੇਸ਼ਵਰ, ਇੱਕ ਨਿਰੰਕਾਰ ਹੀ ਦੇਣ ਵਾਲਾ ਹੈ। ਜਿਸ ਨੂੰ ਕਿਸੇ ਦਾ ਡਰ ਨਹੀਂ, ਉਹਨੇ ਪੁੱਛ ਕੇ ਦੇਣਾ ਕਿਸੇ ਨੂੰ। ਉਹਦੇ ਭੇਜੇ ਆਏ ਆ ਤਾਂ ਉਹਦੇ ਅੱਗੇ ਅਰਦਾਸ ਕਰ। ਉੱਠਣਾ ਤਾਂ ਪਏਗਾ, ਬੰਦਗੀ ਤਾਂ ਕਰਨੀ ਪਵੇਗੀ, ਮਸੱਕਤ ਤਾਂ ਘਾਲਣੀ ਪਏਗੀ, ਪਰ ਮਸੱਕਤ ਘਾਲੇ ਤੋਂ ਬਿਨਾਂ ਨਹੀਂ। ਜਾਂ ਕਰਮ ਕਰਨਾ ਪਵੇਗਾ ਜਾਂ ਚੰਗਾ ਕਰਮ ਕਰਵਾਉਣਾ ਪਏਗਾ, ਫੇਰ ਪਾਪ ਕੱਟੇ ਜਾ ਸਕਦੇ ਆ।
ਉਹਨੂੰ ਕਿਸੇ ਦਾ ਡਰ ਨਹੀਂ ਹੈ। ਤੂੰ ਉਹਦੇ ਅੱਗੇ ਢਹਿ ਪਏਗਾ ਤਾਂ ਉਹ ਤੇਰੀ ਰੱਖਿਆ ਕਰੇਗਾ। ਉਹ ਤੇ ਨਿਰਭਉ ਨਿਰੰਕਾਰ ਭਵ ਖੰਡਨ, ਸਭ ਸੁਖ ਨਵ ਨਿਧ ਦੇਸੀ। ਉਹ ਤਾਂ 9 ਨਿਧੀਆਂ 18 ਸਿੱਧੀਆਂ ਬਖਸ਼ਣ ਵਾਲਾ ਹੈ। ਹਰ ਜੀਉ ਤੇਰੀ ਦਾਤੀ ਰਾਜਾ, ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਨਾਲ ਹੀ ਰੱਜ ਸਕਦੇ ਆ, ਨਹੀਂ ਬਿਨਾਂ ਸੰਤੋਖ ਨਹੀਂ ਕੋ ਰਾਜਾ। Bhai ਰੂਪ Singh ਜੀ ਵਰਗਿਆਂ ਨੇ ਗੁਰੂ ਗੋਬਿੰਦ Singh ਮਹਾਰਾਜ ਦੇ ਚਰਨਾਂ 'ਚ ਨਾ ਅੱਤ ਦੀ ਗਰੀਬੀ ਸੀ, ਪਰ ਤਾਂ ਵੀ ਮਹਾਰਾਜ ਨੂੰ ਕਦੇ ਕਿਹਾ ਨਹੀਂ। ਆਖੋ ਸਤਨਾਮ। ਮਹਾਰਾਜ ਨੇ ਪੁੱਛਿਆ ਵੀ ਕਿ ਦੱਸ Bhai ਰੂਪ ਸਿੰਘਾ ਕੁਛ ਚਾਹੀਦਾ? ਮਹਾਰਾਜ ਬਹੁਤ ਕੁਛ ਹੈ, ਤੁਹਾਡਾ ਦਿੱਤਾ ਹੋਇਆ, ਤੁਹਾਡੇ ਦਰਸ਼ਨ ਹੋ ਰਹੇ ਹੈ। ਐਸਾ ਸਬਰ ਸੀ ਪਿਆਰੇ। ਬੜੇ ਭੈਣ ਭਰਾ ਕਹਿੰਦੇ ਸੀ ਤੂੰ ਮੰਗ ਲਾ ਕੋ, ਸਾਰਾ ਦਿਨ ਉੱਥੇ ਫਿਰਦਾ ਰਹਿਣਾ, ਤੂੰ ਸੇਵਾ ਕਰਦਾ ਰਹਿਣਾ, ਪਰ ਨਹੀਂ ਮੰਗਿਆ। ਉਹ ਬਿਨਾਂ ਮੰਗਿਆ ਹੀ ਸਭ ਕੁਝ ਦੇ ਦਿੰਦਾ ਹੈ ਜੋ ਉਹਨੂੰ ਭਾਉਂਦਾ ਹੈ। ਹਰ ਜੀਉ ਤੇਰੀ ਦਾਤੀ ਰਾਜਾ, ਜੇ ਤੂੰ ਰਜਾਵੇਂ ਤਾਂ ਰੱਜ ਸਕਦਾ, ਨਹੀਂ ਮਨੁੱਖ ਰੱਜ ਨਹੀਂ ਸਕਦਾ। ਮਾਨਸ ਬੱਪੜਾ ਕਿਆ ਸਾਲਾਹੀ, ਕਿਆ ਤਿਸ ਕਾ ਮੁਹਤਾਜਾ। ਮੈਂ ਕਿਸੇ ਵਿਚਾਰੇ ਮਨੁੱਖ ਦੀ ਵਡਿਆਈ ਕਿਉਂ ਕਰਦਾ ਫਿਰਾਂ, ਮੈਨੂੰ ਕਿਸੇ ਮਨੁੱਖ ਦੀ ਮੁਹਤਾਜੀ ਕਿਉਂ ਹੋਵੇ? ਮਾਨਸ ਬੱਪੜਾ ਕਿਆ ਸਾਲਾਹੀ, ਕਿਆ ਤਿਸ ਕਾ ਮੁਹਤਾਜਾ। ਜਿਨ ਹਰ ਧਿਆਇਆ ਸਭ ਕਿਛ ਤਿਸ ਕਾ, ਤਿਸ ਕੀ ਭੂਖ ਗਵਾਈ। ਹੇ Bhai, ਜਿਸ ਮਨੁੱਖ ਨੇ ਪਰਮਾਤਮਾ ਦੀ ਭਗਤੀ ਸ਼ੁਰੂ ਕਰ ਦਿੱਤੀ, ਵੇਖੋ ਉਹੀ ਦੱਸਿਆ ਨਾ ਹੁਣ ਗੁਰੂ ਅਰਜਨ ਦੇਵ ਜੀ ਨੇ ਵੀ ਤੂੰ ਆਹ ਕੰਮ ਕਰ, ਜਿਵੇਂ ਤੈਨੂੰ ਦੱਸਿਆ। ਬੜੇ ਬੇਨਤੀ ਦੇ ਸ਼ਬਦ ਨੇ, ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ, ਨਿਥਾਵੇ ਕੋ ਤੁਮ ਥਾਨ ਬਿਠਾਵੋ, ਦਾਸ ਆਪਣੇ ਕੋ ਭਗਤੀ ਲਾਵੋ। ਐਦਾਂ ਦੇ ਬੇਨਤੀ ਦੇ ਸ਼ਬਦ ਪੜ੍ਹ ਸਕਦੇ ਆ। ਇਹ ਮਹਾਰਾਜ ਕਹਿੰਦੇ ਆਪਾਂ ਪੜ੍ਹਦੇ ਆਂ ਵੀ ਅਸੀਂ ਔਗਣ ਹਾਰੇ ਆ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਪਾਵੋ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਪੀਤਰ ਵਗੈ ਕਾਤੀ, ਪਰਨਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਇਹ ਵੀ ਅਰਦਾਸ ਰੂਪ ਸ਼ਬਦ ਨੇ। ਜਦੋਂ ਅਸੀਂ ਬਾਣੀ ਪੜ੍ਹ ਕੇ ਯਾਦ ਕਰਕੇ ਗੁਰੂ ਅੱਗੇ ਖੜ੍ਹ ਕੇ ਕਹਿੰਦੇ ਆ, ਮਹਾਰਾਜ ਮੈਂ ਤਾਂ ਪੈਰ ਦੇ ਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਔਗਣਾਂ ਦਾ ਭਰਿਆ ਹੋਇਆ, ਮੈਨੂੰ ਬਖਸ਼ ਲੈ। ਲੇਖੇ ਕਤਹਿ ਨਾ ਛੁਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰੈ ਬਖਸ਼ ਲੈ, ਨਾਨਕ ਪਾਰ ਉਤਾਰ। ਐਸਾ ਧਨ ਦੀਆ ਸੁਖ ਦਾਤਾ, ਫਿਰ ਐਸਾ ਧਨ ਪਰਮੇਸ਼ਰ ਦਿੰਦਾ, ਨਿਖੁੱਟ ਨਾ ਕਬਹੀ ਜਾਈ। ਧਿਆਨ ਨਾਲ ਸੁਣ ਬਈ ਗੁਰਮੁਖਾ, ਸੁਖਦਾਤੇ ਪ੍ਰਭੂ ਨੇ ਅਜਿਹਾ ਨਾਮ ਧਨ ਦੇ ਦਿੱਤਾ ਜੋ ਉਹਦੇ ਪਾਸੋਂ ਕਦੇ ਮੁੱਕਦਾ ਹੀ ਨਹੀਂ, ਨਾ ਮੁੱਕਣ ਵਾਲਾ ਧਨ। ਇਹ ਕੰਮ ਕਰਨਾ ਪਏਗਾ। ਘਰ ਵਿੱਚ ਗੁਰੂ ਦਾ ਪਹਿਰਾ ਹੋਵੇ, ਘਰ ਵਿੱਚ ਨਾਮ ਦਾ ਪਹਿਰਾ ਹੋਵੇ, ਦਫ਼ਤਰ ਵਿੱਚ ਨਾਮ ਦਾ ਪਹਿਰਾ ਹੋਵੇ। ਮਹਾਰਾਜ ਘਰ ਵੀ ਤੇਰਾ ਹੈ, ਆ ਕੁਰਸੀ ਵੀ ਤੇਰੀ ਹੈ, ਆ ਜ਼ਮੀਨ ਜਾਇਦਾਦ ਵੀ ਤੇਰੀ ਹੈ, ਮੈਂ ਵੀ ਤੇਰਾ ਹੈ। ਚੰਗੇ ਕਰਮ ਕਰਾ ਲੈ ਤਾਂ ਵੀ ਤੇਰੀ ਵਡਿਆਈ ਹੈ, ਮਾੜੇ ਕਰਮ ਕਰਾਂਗਾ ਤਾਂ ਵੀ ਤੇਰੀ ਨਿੰਦਿਆ। ਮਹਾਰਾਜ ਮੈਂ ਤੇਰੇ ਤੇ ਸੁੱਟਤੀ ਗੱਲ, ਤੂੰ ਰਹਿਮਤ ਕਰ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ, ਮੇਰਾ ਤਾਂ ਕੁਛ ਹੈ ਹੀ ਨਹੀਂ। ਜਦੋਂ ਮੂਲ ਮੰਤਰ ਪੜ੍ਹੇ ਤੋਂ ਬਿਨਾਂ, ਜਪਜੀ ਸਾਹਿਬ ਪੜ੍ਹੇ ਤੋਂ ਬਿਨਾਂ, Waheguru Waheguru ਕਰੇ ਤੋਂ ਬਿਨਾਂ ਕੋਈ ਕੰਮ ਸ਼ੁਰੂ ਨਹੀਂ ਕਰਨਾ, ਤਾਂ ਫਿਰ ਉਹ ਭਲਾ ਕਰੇਗਾ, ਗੁਰੂ ਨਾਨਕ ਸਵਾਰੇਗਾ ਕਾਰਜ। ਇਹ ਐਸਾ ਧਨ ਹੈ ਪਿਆਰਿਓ। ਆਨੰਦ ਭਇਆ ਸੁਖ ਸਹਿਜ ਸਮਾਣੇ, ਸਤਿਗੁਰ ਮੇਲ ਮਿਲਾਈ। ਗੁਰੂ ਨੇ ਉਸ ਪਰਮਾਤਮਾ ਦੇ ਚਰਨਾਂ ਵਿੱਚ ਜਦੋਂ ਮਿਲਾ ਦਿੱਤਾ ਤਾਂ ਆਤਮਿਕ ਅਡੋਲਤਾ ਦੇ ਕਾਰਨ ਉਹਦੇ ਅੰਦਰ ਆਨੰਦ ਤੇ ਸਾਰੇ ਸੁੱਖ ਆ ਵਸਦੇ ਆ। ਭਟਕਣ ਨਾਲ ਕੁਛ ਨਹੀਂ ਬਣਨਾ, ਘਬਰਾਹਟ ਨਾਲ ਕੁਛ ਨਹੀਂ ਬਣਨਾ, ਚਿੰਤਾ ਚਿਖਾ ਬਰਾਬਰ ਹੁੰਦੀ ਹੈ, ਇਹਦਾ ਹੱਲ ਕੋਈ ਨਹੀਂ। ਇਹਦਾ ਹੱਲ ਹੈ ਉਹਨੂੰ ਸਵੈ ਕੰਟਰੋਲ ਕਰਨਾ, ਉਹਦੇ ਨਾਮ ਨਾਲ ਜੁੜਨਾ, ਬੰਦਗੀ ਨਾਲ ਜੁੜਨਾ, ਆਪ ਤੋਂ ਛੋਟੇ ਵੱਲ ਵੇਖਣਾ, ਇਹ ਸਵੈ ਕੰਟਰੋਲ ਹੈ। ਚਿੰਤਾ ਤੇ ਸਵੈ ਕੰਟਰੋਲ ਕਰਨਾ, ਆਪਣੇ ਆਪ ਕਰਨਾ।
ਬੜੇ ਗੁਰਮੁਖ ਦੱਸਦੇ ਆ, ਪੜ੍ਹੇ ਲਿਖੇ, ਕੀ ਕਰੀਏ ਜੀ, ਚਿੰਤਾ ਬਹੁਤ ਰਹਿੰਦੀ ਹੈ, ਕਿਉਂਕਿ ਦੁਨਿਆਵੀ ਪੜ੍ਹਾਈ 'ਚ ਫਸ ਗਿਆ, ਪਿੱਛੇ ਕੁਝ ਮਿਲੀਆਂ ਨਹੀਂ ਦਾਤਾਂ, ਉਹਨਾਂ 'ਚ ਫਸ ਗਿਆ, ਉਹਨਾਂ ਦੀ ਚਿੰਤਾ ਕਰੀ ਜਾਂਦਾ ਹੈ। ਪਰ ਜੋ ਦਿੱਤਾ ਹੈ, ਏਕ ਭੀ ਨਾ ਹਿਰਲੇ, ਜੇ ਇੱਕ ਵੀ ਨਾ ਦਿੰਦਾ, 10 ਦਿੱਤੀਆਂ ਦਾਤਾਂ ਉਹਨੇ, ਉਹਨਾਂ ਦਾ ਸ਼ੁਕਰਾਨਾ ਨਹੀਂ, ਇੱਕ ਨਹੀਂ ਦਿੱਤੀ ਉਹਦਾ ਲਾਂਭਾ ਦੇਈ ਜਾਣਾ ਰੱਬ ਨੂੰ, ਪ੍ਰਮਾਤਮਾ ਨੂੰ। ਇਸ ਕਰਕੇ ਮਹਾਰਾਜ ਕਹਿੰਦੇ ਆ, ਮਨ ਨਾਮ ਜਪ, ਨਾਮ ਅਰਾਧ, ਅਨਦਿਨ ਨਾਮ ਬਖਾਣੀ। ਇਹ ਕਹਿ ਆਪਣੇ ਮਨ ਨੂੰ, ਹੇ ਮੇਰੇ ਮਨ, ਹਰ ਵੇਲੇ ਪਰਮਾਤਮਾ ਦਾ ਨਾਮ ਜਪਿਆ ਕਰ, ਬਹਿੰਦਿਆਂ ਉੱਠਦਿਆਂ ਸਿਮਰਿਆ ਕਰ। ਕੋਈ 10 ਵਾਰੀ, ਕੋਈ 11 ਵਾਰੀ, ਕੰਮ ਸ਼ੁਰੂ ਕਰਨ ਤੋਂ ਪਹਿਲਾਂ ਕੁਛ ਤਾਂ ਕਹਿ। ਹੁਣ ਵੀ ਕਰਦੇ ਹੁਣ ਸਿਆਣੇ ਬਜ਼ੁਰਗ, ਕੋਈ ਚੀਜ਼ ਵੀ ਤੋਲਦੇ ਨਾ, ਉਹਨੂੰ ਬਰਕਤ ਰਾਮ Waheguru ਤੋਂ ਸ਼ੁਰੂ ਕਰਦੇ, ਮੂਲ ਮੰਤਰ ਸ਼ੁਰੂ ਕਰਦੇ, ਆਪੀ ਬਰਕਤਾਂ ਆਉਂਦੀਆਂ ਸੀ ਪਿਆਰੇ। ਮਹਾਰਾਜ ਕਹਿੰਦੇ ਮਨ ਨਾਮ ਜਪ, ਨਾਮ ਅਰਾਧ, ਅਨਦਿਨ ਨਾਮ ਬਖਾਣੀ। ਇਹ ਕਰਿਆ ਕਰ, ਉਪਦੇਸ਼ ਸੁਣ ਸਾਧ ਸੰਤਨ ਕਾ, ਸਭ ਚੂਕੀ ਕਾਣ ਜਮਾਣੀ। ਤੂੰ ਗੁਰਮੁਖ ਜਨਾਂ ਦਾ, ਸੰਤ ਜਨਾਂ ਦਾ ਉਪਦੇਸ਼ ਸੁਣ ਕੇ ਜਮਾਂ ਦੀ ਵੀ ਸਾਰੀ ਮੁਥਾਜੀ ਮੁੱਕ ਜਾਂਦੀ ਹੈ। ਦੁਨਿਆਵੀ ਕੰਮ ਕਿਹੜੀ ਗੱਲ ਹੈ, ਤੂੰ ਇਹਨਾਂ ਦੀ ਚਿੰਤਾ ਹੀ ਕਰੀ ਜਾਂਦਾ। ਜਿਨ ਕੋ ਕਿਰਪਾਲ ਹੋਆ ਪ੍ਰਭ ਮੇਰਾ, ਸੇ ਲਾਗੇ ਗੁਰ ਕੀ ਬਾਣੀ। ਤੂੰ ਯਕੀਨ ਬਣਾ ਲੈ ਮਹਾਰਾਜ ਤੇਰੇ ਕੋਲੇ ਆ ਦਾਤ ਮੈਨੂੰ ਦੇ, ਯਕੀਨ ਬਣਾ ਲੈ ਤਾਂ ਉਹ ਦਇਆਵਾਨ ਹੋਏਗਾ ਜੇ ਤੈਨੂੰ ਬਹੁਤ ਹੀ ਜ਼ਰੂਰਤ ਹੈ। ਜਿਨ ਕੋ ਕਿਰਪਾਲ ਹੋਆ ਪ੍ਰਭ ਮੇਰਾ, ਸੇ ਲਾਗੇ ਗੁਰ ਕੀ ਬਾਣੀ। ਸਤਿਗੁਰੂ ਦੀ ਬਾਣੀ ਵਿੱਚ ਉਹ ਮਨੁੱਖ ਸੁਰਤ ਜੋੜਦੇ ਹਨ ਜਿਨ੍ਹਾਂ ਉੱਤੇ ਪਿਆਰਾ ਪ੍ਰਭੂ ਆਪ ਦਇਆਵਾਨ ਹੋ ਜਾਂਦਾ ਹੈ। ਕੀਮਤ ਕੌਣ ਕਰੈ ਪ੍ਰਭ ਤੇਰੀ, ਤੂੰ ਸਰਬ ਜੀਆਂ ਦਇਆਲਾ। ਤੇਰੀ ਮਿਹਰ ਦੀ ਕੀਮਤ ਕੌਣ ਪਾ ਸਕਦਾ? ਉਹ ਤਾਂ ਐਡਾ ਮਿਹਰਬਾਨ ਹੈ ਪਰਮਾਤਮਾ, ਤੂੰ ਸਾਰੇ ਹੀ ਜੀਵਾਂ ਉੱਤੇ ਮਿਹਰ ਕਰਨ ਵਾਲਾ ਹੈ।
ਸਭ ਕਿਛ ਕੀਤਾ ਤੇਰਾ ਵਰਤੈ, ਕਿਆ ਹਮ ਬਾਲ ਗੋਪਾਲਾ। ਹੇ ਗੋਪਾਲ ਪਰਮਾਤਮਾ, ਸਾਡੀ ਜੀਵਾਂ ਦੀ ਕੀ ਪਾਇਆ ਹੈ? ਜਗਤ ਵਿੱਚ ਹਰੇਕ ਕੰਮ ਤੇਰਾ ਕੀਤਾ ਹੋਇਆ ਕਰ ਰਿਹਾ ਹੈ, ਤੂੰ ਭੁੱਲ ਕੇ ਨਹੀਂ ਕਰ ਰਿਹਾ। ਤੂੰ ਬਹੁਤ ਵੱਡੀ ਸੋਚ ਸਮਝ ਵਾਲਾ ਹੈ, ਤੂੰ ਜੋ ਕਰਦਾ ਇੱਕੋ ਹੀ ਵਾਰੀ ਕਰਦਾ, ਉਹ ਦੁਬਾਰੇ ਨਹੀਂ ਕਰਦਾ। ਦੁੱਖ ਆ ਰਿਹਾ ਹੈ, ਤੇਰਾ ਕਰਮ ਮਾੜਾ ਸੀ, ਉਹਨੂੰ ਸ਼ੁੱਧ ਕਰ, ਪਰਮਾਤਮਾ ਤੋਂ ਮਾਫੀ ਮੰਗ, ਫੇਰ ਕਿਰਪਾ ਹੋਣੀ ਹੈ। ਕੀਮਤ ਕੌਣ ਕਰੈ ਪ੍ਰਭ ਤੇਰੀ, ਤੂੰ ਸਰਬ ਜੀਆਂ ਦਾ ਅੱਲਾ, ਤੇਰੀ ਮਿਹਰ ਦੀ ਕੀਮਤ ਕੌਣ ਬਿਆਨ ਕਰ ਸਕਦਾ? ਤੂੰ ਤਾਂ ਸਾਰੇ ਜੀਵਾਂ ਉੱਤੇ ਮਿਹਰ ਕਰਨ ਵਾਲਾ। ਸਭ ਕਿਛ ਕੀਤਾ ਤੇਰਾ ਵਰਤੈ, ਕਿਆ ਹਮ ਬਾਲ ਗੋਪਾਲਾ। ਜਗਤ ਵਿੱਚ ਹਰੇਕ ਕੰਮ ਤੇਰਾ ਕੀਤਾ ਹੋਇਆ ਹੋ ਰਿਹਾ ਹੈ। ਰਾਖ ਲਿਓ ਨਾਨਕ ਜਨ ਤੁਮਰਾ, ਜਿਉ ਪਿਤਾ ਪੂਤ ਕਿਰਪਾਲਾ। ਮਾਲਕਾ, ਐ ਮਿਹਰ ਕਰ ਮੇਰੇ ਤੇ, ਇਹ ਦਾਸ ਦੀ ਰੱਖਿਆ ਉਸੇ ਤਰ੍ਹਾਂ ਕਰ ਜਿਵੇਂ ਪਿਓ ਆਪਣੇ ਪੁੱਤਰਾਂ ਉੱਤੇ ਕਿਰਪਾ ਕਰਦਾ ਹੈ, ਉਹਨਾਂ ਦੇ ਔਗਣ ਨਹੀਂ ਚਿਤਾਰਦੇ ਮਾਂ ਪਿਓ, ਐਵੇਂ ਤੂੰ ਮੇਰਾ ਪਿਓ ਹੈ, ਮੈਂ ਤੇਰਾ ਪੁੱਤਰ ਹਾਂ, ਮੈਂ ਔਗਣਹਾਰ ਹਾਂ, ਮੈਨੂੰ ਬਖਸ਼ ਲੈ। ਇਹ ਅਰਦਾਸ ਕਰ। ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਪਾਵਨ Gurbani ਦੇ ਅੰਦਰ ਰਹਿਮਤ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।